ਦਰਿਆ ਸਤਲੁਜ ਦੀ ਲਗਾਤਾਰ ਅਪਡੇਟ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਲੋਹੀਆਂ ਦੇ ਨਜ਼ਦੀਕ ਮੰਡਿਆਲੇ ਦੀ ਛੰਨਾ, ਜਿੱਥੇ ਕਿ ਦਰਿਆ ਸਤਲੁਜ ਨੇ ਇੱਕ ਵੱਡਾ ਖੋਰਾ, ਵੱਡੀ ਢਾਹ ਲਾਈ ਹੋਈ ਹੈ। ਤਾਂ ਬੀਤੇ ਦਿਨਾਂ 'ਚ ਚਾਰ ਘਰ ਇਸ ਦਰਿਆ ਦੀ ਭੇਟ ਚੜ੍ਹ ਗਏ ਔਰ ਜੋ ਜਿਨ੍ਹਾਂ ਦੇ ਘਰ ਦਰਿਆ ਦੇ ਵਿੱਚ ਡਿੱਗੇ, ਮਿਹਨਤ ਮਜ਼ਦੂਰੀ ਵਾਲੇ ਦਿਹਾੜੀਆਂ ਕਰਕੇ ਆਪਣਾ ਗੁਜ਼ਾਰਾ ਕਰਦੇ ਸੀ। ਜੇਕਰ ਇੱਕ ਕਮਰਾ ਬਣਾਉਣਾ ਹੋਵੇ ਤਾਂ ਡੇਢ ਦੋ ਢਾਈ ਲੱਖ ਰੁਪਏ ਲੱਗ ਜਾਂਦਾ। ਤਾਂ ਇਹ ਚਾਰ ਘਰਾਂ ਦੀਆਂ ਤਸਵੀਰਾਂ ਨੇ, ਉੱਥੋਂ ਸ਼ੁਰੂ ਹੋ ਜਾਂਦੀਆਂ ਤਸਵੀਰਾਂ ਅੱਗੇ ਤੱਕ। ਹੁਣ ਇੱਧਰ ਤੁਸੀਂ ਦੇਖ ਲਓ, ਪਿੱਛੇ ਦੀ ਤਸਵੀਰ ਦੇਖੋਗੇ ਤਾਂ ਚਾਰ ਘਰ ਸੀ, ਸਾਰੇ ਹੀ ਦਰਿਆ ਦੇ ਵਿੱਚ ਡਿੱਗੇ। ਦੂਜੀ ਗੱਲ ਹੈ ਕਿ ਕਈਆਂ ਦੇ ਮਨ 'ਚ ਇਹ ਜਾਂਦਾ ਹੋਊਗਾ ਕਿ ਦਰਿਆ ਨੇੜੇ ਸੀ, ਘਰ ਬਣਾਉਂਦੇ ਨਾ, ਪਰ ਨਹੀਂ, ਘਰ ਜਦੋਂ ਇੱਥੇ ਬਣਾਇਆ ਸੀ ਤਾਂ ਦਰਿਆ ਇੱਥੇ ਨਹੀਂ ਸੀ। ਹੁਣ ਇੱਧਰ ਤੁਸੀਂ ਨਜ਼ਰ ਮਾਰ ਲਓ ਕਿ ਇੱਥੋਂ ਤਕਰੀਬਨ ਡੇਢ ਕਿਲੋਮੀਟਰ ਦੂਰ ਘਰ ਸੀ। ਦੂਜੀ ਗੱਲ, ਕਿਹੜੀ ਇਹ ਸੜਕ ਹੈ, ਇੱਕ ਰੋਡ ਹੈ, ਆਪਾਂ ਜਿਸ ਨੂੰ ਲੋਕਲ ਰੋਡ ਕਹਿ ਦਿੰਦੇ ਹਾਂ, ਬੰਨ ਬੰਨ ਵੀ ਕਹਿ ਦਿੰਦੇ ਹਾਂ, ਰੋਡ ਵੀ ਕਹਿ ਦਿੰਦੇ ਹਾਂ। ਰੋਡ ਦੇ ਕਿਨਾਰੇ ਤੇ, ਜਿੱਦਾਂ ਕਿ ਆਪਾਂ ਕਹਿੰਦੇ ਹਾਂ ਕਿ ਸਾਡਾ ਤਾਂ ਘਰ ਰੋਡ ਦੇ ਨਾਲ ਹੈ, ਉਸੇ ਤਰ੍ਹਾਂ ਇਹਨਾਂ ਦਾ ਵੀ ਇੱਕ ਰੋਡ ਦੇ ਨਾਲ ਸੀ, ਪਰ ਹਾਲਾਤ ਬਹੁਤ ਮਾੜੇ ਹੋ ਚੁੱਕੇ ਆ। ਇਹ ਭੈਣ ਮੇਰੇ ਨਾਲ ਹੈ, ਇਹਨਾਂ ਤੋਂ ਪੁੱਛਦੇ ਹਾਂ। ਭੈਣ ਜੀ, ਅੱਜ ਕਿੰਨੇ ਦਿਨ ਹੋ ਗਏ ਘਰ ਜੋ ਦਰਿਆ 'ਚ ਡਿੱਗੇ ਸੀ?
ਅੱਜ ਹੋ ਗਏ ਘੱਟੋ ਘੱਟ ਦਸ ਵੀਹ ਦਿਨ ਹੋ ਚੱਲੇ ਆ। ਮਤਲਬ ਚੱਲੀ ਜਾਂਦਾ ਇਦਾਂ ਹੀ, ਪਾਣੀ ਦੀ ਢਾਹ ਲੱਗੀ ਹੋਈ ਆ, ਬਸ ਜਿਹੜਾ ਥੋੜਾ ਬੜਾ ਬਚਿਆ ਉਹ ਵੀ ਲਈ ਜਾਂਦਾ।
ਭੈਣੇ, ਕਦੋਂ ਸਟਾਰਟ ਹੋਇਆ ਸੀਗਾ ਦਰਿਆ? ਜਿੱਦਾਂ ਮੈਂ ਦੱਸਿਆ ਕਿ ਇੱਥੋਂ ਕਾਫੀ ਦੂਰ ਸੀ, ਤਾਂ ਕਿੰਨੀ ਕੁ ਦੂਰ ਤੁਸੀਂ ਇੱਧਰੋਂ ਇੱਧਰ ਨਜ਼ਰ ਮਾਰ ਕੇ ਦੱਸੋ ਮਾੜਾ, ਕਿੰਨੀ ਕੁ ਦੂਰ ਸੀਗਾ ਇਹ?
ਇੱਥੇ ਕਾਫੀ ਦੂਰ, ਜਿੱਥੇ ਉਹ ਹਰੇ ਰੁੱਖ ਦਿਸਦੇ ਆ।
ਇਹ ਤਾਂ ਫਿਰ ਜੀ ਡੇਢ ਕਿਲੋਮੀਟਰ ਹੋ ਜਾਊਗਾ, ਇੰਨੀ ਦੂਰ ਸੀਗਾ?
ਡੇਢ ਕਿਲੋਮੀਟਰ ਇੱਥੇ ਮਤਲਬ ਦਰਿਆ ਸੀਗਾ। ਇੱਥੇ ਤਾਂ ਕੋਈ ਇਦਾਂ ਦਾ ਹੈ ਹੀ ਨਹੀਂ ਸੀ ਵੀ ਲਾਗੇ ਇਧਰ ਪਾਣੀ ਆ ਜਾਊਗਾ।
ਕਿੰਨੇ ਕੁ ਦਿਨਾਂ 'ਚ ਪਾਣੀ ਇੱਥੇ ਆ ਗਿਆ, ਘਰ ਵਿੱਚ ਡਿੱਗੇ?
ਇੱਥੇ ਪਾਣੀ ਦਸਾਂ ਦਿਨਾਂ ਦੇ ਵਿੱਚ ਵਿੱਚ ਮਤਲਬ ਪਾਣੀ ਇੱਥੇ ਘਰਾਂ ਦੇ ਲਾਗੇ ਆ ਗਿਆ ਬਿਲਕੁਲ।
ਤਾਂ ਸਮਾਨ ਵਗੈਰਾ ਭੈਣੇ ਕੱਢ ਲਏ ਸੀ ਕਿ ਉਹਦਾ ਕੁਛ?
ਸਮਾਨ ਵਿੱਚ ਕੁਛ ਕੱਢਿਆ ਗਿਆ ਕਾਹਲੀ ਕਾਹਲੀ ਨਾਲ, ਉਦੋਂ ਪਾਣੀ ਵੀ ਚੜਿਆ ਹੋਇਆ ਸੀ ਤੇ ਕੁਛ ਪਾਣੀ ਵਿੱਚ ਲੋੜ ਲੜ ਗਿਆ ਸਮਾਨ, ਕੁਛ ਜਿਹਦਾ ਪਾਸੇ ਆਸੇ ਸੱਟਿਆ, ਕੁਛ ਟੁੱਟ ਟੱਟ ਗਿਆ, ਇਦਾਂ ਹੀ ਖਰਾਬ ਹੋ ਗਿਆ ਸਮਾਨ ਕਾਫੀ ਜ਼ਿਆਦਾ।
ਇੱਕ ਭੈਣੇ, ਜਦੋਂ ਘਰ ਕੋਈ ਨੁਕਸਾਨ ਹੋ ਜਾਂਦਾ, ਬੰਦੇ ਨੂੰ ਇੱਕ ਬੜੀ ਵੱਡੀ ਆਸ ਹੁੰਦੀ ਆ ਕਿ ਚੱਲ ਕੋਈ ਨਹੀਂ, ਕਨਾਲ ਵੇਚ ਕੇ ਘਰ ਬਣਾ ਲਾਂਗੇ। ਕੋਈ ਜ਼ਮੀਨ ਵਗੈਰਾ ਹੈਗੀ ਹੈ ਤੁਹਾਡੇ ਕੋਲ?
ਨਹੀਂ, ਜ਼ਮੀਨ ਹੈ ਨਹੀਂ ਆਪਣੇ ਕੋਲ।
ਕ- ਕੰਮ ਕੀ ਕਰਦੇ ਸੀਗੇ?
ਕੰਮ ਬਸ ਦਿਹਾੜੀ ਦੇ ਹੀ ਕਰਦੇ ਸੀ ਜਿੱਦਾਂ।
ਤਾਂ ਆਪਣੇ ਹੁਣ ਦੇਖੋ, ਤੁਸੀਂ ਦਿਹਾੜੀ ਕਰਦੇ ਸੀ, ਜਿਨ੍ਹਾਂ ਦੀ ਦਿਹਾੜੀ ਬੰਦਾ ਕਰਦਾ ਹੈ, ਉਹ ਜ਼ਮੀਨਾਂ ਵੀ ਦਰਿਆ 'ਚ ਡੁੱਬ ਗਈਆਂ, ਪੱਠੇ ਡੱਠੇ ਤੋਂ ਸਭ ਔਖੇ ਹੋ ਗਏ, ਤਾਂ ਫਿਰ ਹੁਣ ਘਰ ਦਾ ਗੁਜ਼ਾਰਾ ਕਿੱਦਾਂ ਚੱਲ ਰਿਹਾ ਹੈ?
ਬਸ ਇਦਾਂ ਹੀ ਔਖਾ ਆ ਹੁਣ। ਜਿੱਦਾਂ ਹੁਣ ਦੇਖੋ ਸਿਆਲ ਦੇ ਵਿੱਚ ਵੀ, ਹੁਣ ਸਿਆਲ ਆਉਂਦਾ ਪਿਆ, ਬਸ ਸਿਆਲ ਦੇ ਵਿੱਚ ਆਪਦੀ ਮਿਹਨਤ ਕਰਾਂਗੇ ਕਿ ਘਰ ਬਣਾਵਾਂਗੇ, ਬਹੁਤ ਔਖਾ ਆ।
ਔਖਾ ਹੋਇਆ ਪਿਆ।
ਤਾਂ ਆਪਣੇ ਬਹੁਤ ਸਾਰੇ ਅ, ਲੋਕ ਵੀਡੀਓ ਕਰਕੇ ਚੈਨਲਾਂ ਤੇ ਚੱਲ ਗਈਆਂ, ਪਰ ਅਜੇ ਤੱਕ ਕੋਈ ਮਦਦ ਹੈਲਪ ਹੋਈ ਹੈ ਕਿਸੇ ਦੀ?
ਨਹੀਂ, ਹਜੇ ਹੈਲਪ ਨਹੀਂ ਹੋਈ ਕੋਈ ਵੀ ਕਿਸੇ ਤਰ੍ਹਾਂ ਦੀ।
ਅਜੇ ਤੱਕ ਕੋਈ ਨਹੀਂ ਹੋਈ? ਆਪਣੇ ਘਰ ਦਾ ਸਮਾਨ ਸੀ ਉਹ ਉਹ ਕਿੱਥੇ ਰੱਖਿਆ ਹੋਇਆ ਹੁਣ?
ਨਹੀਂ, ਕੋਈ ਨਹੀਂ ਹੋਈ। ਉਹ ਰਿਸ਼ਤੇਦਾਰਾਂ ਦੇ ਕੁਝ ਥੋੜਾ ਬੜਾ ਰੱਖਿਆ, ਜਿੱਦਾਂ ਕੁਛ ਵਰਤੋਂ ਵਗੈਰਾ, ਜਿੱਦਾਂ ਇੱਥੇ ਆਂਢੀਆਂ ਗੁਆਂਢੀਆਂ ਦੇ ਘਰੇ ਰੱਖਿਆ ਹੋਇਆ।
ਕੋਈ ਆ
ਜੋ ਬਚਿਆ ਵਾ? ਤੇ ਕਿ- ਆਪਾਂ ਜੇਕਰ ਮੰਨੀਏ ਤਾਂ ਕਿੰਨਾ ਕੁ ਸਮਾਨ ਜੋ ਵਿੱਚ ਸੀ ਵਿੱਚ ਰੁੜ ਗਿਆ ਵਾ?
ਹਾਂ, ਜੋ ਬਚਿਆ।
ਇੱਦਾਂ ਕੋਈ ਜਿੱਦਾਂ ਨਵੀਆਂ ਐਲ ਸੀਡੀਆਂ ਸੀਗੀਆਂ, ਕੋਈ ਕਾਹਲੀ ਕਾਹਲੀ ਜਿੱਦਾਂ ਸਮਾਨ ਕੱਢਿਆ, ਪੱਖੇ ਪੁੱਖੇ ਜਿੱਦਾਂ ਜੋ ਵੀ ਸੀ, ਮਤਲਬ ਹਾਂ ਕੁਛ ਟੁੱਟ ਗਿਆ ਇੱਦਾਂ ਇੱਦਾਂ ਬੰਦ ਉੱਤੇ ਹੀ ਸੁੱਟਿਆ ਹੋਇਆ ਸੀ, ਸਾਰਾ ਖਰਾਬ ਹੋ ਗਿਆ, ਕਣਾ ਦਾ ਸਮਾਨ ਖਰਾਬ ਹੀ ਹੋ ਗਿਆ ਵਿੱਚ।
ਕੁਛ ਰੱਖਿਆ, ਕੁਛ ਮੈਨੂੰ ਲੱਗਦਾ ਟੁੱਟ ਵੀ ਗਿਆ ਹੋਣਾ, ਕਿਉਂਕਿ ਸਮਾਨ ਕੱਢਣਾ ਕਿਹੜਾ ਸੌਖਾ ਪਿਆ ਵਾ।
ਫਿਰ ਇੱਦਾਂ ਬਾਰਿਸ਼ ਵੀ ਸੀਗੀ ਉਦੋਂ, ਬਾਰਿਸ਼ ਵੀ ਚੱਲੀ ਗਈ ਵਿੱਚ, ਬਸ ਇੱਦਾਂ ਕਣਾ ਹੀ ਕਮਾ ਖਰਾਬ ਹੋ ਗਿਆ, ਥੋੜ੍ਹਾ ਬਾਹਲਾ ਹੀ ਨਿਕਲ ਹੋਇਆ ਸਮਾਨ ਜਿੱਦਾਂ। ਅਸੀਂ ਬਸ ਇਹੀ ਚਾਹੁੰਦੇ ਹਾਂ ਵੀ ਸਾਡੀ ਹੈਲਪ ਹੋਵੇ, ਵੱਧ ਤੋਂ ਵੱਧ ਹੈਲਪ ਕੀਤੀ ਜਾਵੇ ਸਾਡੀ।
ਤਾਂ ਮੈਂ ਇੱਥੇ ਇੱਕ ਹੋਰ ਤੁਹਾਨੂੰ ਗੱਲ ਦੱਸਣਾ ਚਾਹੁੰਦਾ ਕਿ ਨਾਲ ਇੱਕ ਸਕੈਨਰ ਲੱਗਿਆ ਜੋ ਤੁਸੀਂ ਦੇਖ ਸਕਦੇ ਹੋ। ਥੋੜ੍ਹੀ ਥੋੜ੍ਹੀ ਮਦਦ ਕਰ ਦਿਓ ਯਾਰ, ਮੈਂ ਹੱਥ ਬੰਨ੍ਹ ਕੇ ਮਦਦ ਮਿਹਨਤ ਕਰਦਾ ਵਾਂ ਕਿ ਥੋੜ੍ਹੀ ਥੋੜ੍ਹੀ ਮਦਦ ਕਰ ਦਿਓ। ਜੇ ਆਪਾਂ ਦਸ ਦਸ ਰੁਪਏ ਦੀ ਮਿਹਨਤ ਕਰੀਏ ਤਾਂ ਬੜਾ ਵੱਡਾ ਪੰਜਾਬ ਹੈ, ਬੜਾ ਵੱਡਾ ਇੰਡੀਆ ਹੈ, ਤੇ ਬੜੇ ਸਾਰੇ ਪੈਸੇ ਇਕੱਠੇ ਹੋ ਜਾਂਦੇ, ਤਕਰੀਬਨ ਆਪਣਾ ਘਰ ਬਣਾਉਣ ਜੋਗੇ ਤਾਂ ਹੋ ਜਾਣ। ਘਰ ਸਮਾਨ ਕਿਤੇ ਰੱਖਿਆ ਹੋਇਆ, ਘਰ ਟੁੱਟ ਗਿਆ, ਕੁਝ ਸਮਾਨ ਦਰਿਆ 'ਚ ਰੁੜ ਗਿਆ, ਹਾਲਾਤ ਬੜੇ ਚਿੰਤਾਜਨਕ ਹੋ ਗਏ। ਜਦੋਂ ਮੈਂ ਇੱਥੇ ਆਇਆ ਤੇ ਭੈਣ ਰੋ ਰਹੀ ਸੀ। ਔਰ ਦੂਜੀ ਗੱਲ ਕਿ ਭੈਣ ਦੀਆਂ ਤੁਸੀਂ ਅੱਖਾਂ ਦੇਖ ਸਕਦੇ ਹੋ, ਜਦੋਂ ਹੁਣ ਮੇਰੀਆਂ ਅੱਖਾਂ 'ਤੇ ਵੀ ਨਜ਼ਰ ਮਾਰ ਲਓ ਕਿ ਸਾਫ਼ ਹੈ, ਤਾਂ ਜਦੋਂ ਬੰਦਾ ਰੋ ਕੇ ਹਟਦਾ ਤੇ ਅੱਖਾਂ ਦੀ ਪਛਾਣ ਹੋ ਜਾਂਦੀ ਹੈ ਵੀ ਹਾਂ ਪਤਾ ਸੋਚ ਤਰ੍ਹਾਂ ਇੱਕ ਆਈ ਹੋਈ ਹੈ ਕਿ ਭੈਣ ਕਿੱਦਾਂ ਹਮੇਸ਼ਾ। ਭੈਣੇ ਰੋਇਆ ਨਾ ਕਰੋ, ਕੋਈ ਨਹੀਂ, ਬਹੁਤ ਲੋਕ ਨੇ ਮਦਦ ਕਰਨਗੇ ਤੁਹਾਡੀ।
ਚਲੋ
ਦਿਲ ਨਾ ਭੈਣੇ ਮਾੜਾ ਨਾ ਕਰ, ਬਹੁਤ ਲੋਕ ਦੱਸਦੇ ਨੇ, ਕਿਤਨੋਂ ਕਿਤਨੋਂ ਤਾਂ ਕੋਈ ਆਵਾਜ਼ ਸੁਣੂਗਾ।
ਬਹੁਤ ਸੇਵਾ ਕੀਤੀ ਆ ਲੋਕਾਂ ਨੇ,
ਤਾਂ ਇਹ ਬਾਈ ਜੀ ਹਾਲਾਤ ਬੜੇ ਚਿੰਤਾਜਨਕ ਆ ਯਾਰ, ਦੁੱਖ ਤੁਹਾਨੂੰ ਕਿੱਦਾਂ ਪੁੱਛੇ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ।
ਬੜੇ ਮਾੜੇ ਆ, ਬਹੁਤ ਚਾਰ ਕਮਰੇ ਗਏ ਬਹੁਤ ਲੋਕਾਂ ਸੇਵਾ ਕੀਤੀ ਆ ਬੰਨਣ ਦੀ, ਪਰ ਨਹੀਂ ਗੱਲ ਬਣਨੀ, ਚਾਰ ਘਰ ਲੋੜੀ ਗਏ, ਆ ਲੁੜ ਗਏ ਬੜਾ।
ਲੋਕਾਂ ਨੇ ਬੜੀ ਸੇਵਾ ਕੀਤੀ ਪਰ ਬੰਨੇ ਚਾਰ ਘਰ ਰੁੜ ਗਏ। ਤੁਹਾਡਾ ਘਰ ਆ ਸੀਗਾ,
ਹਾਂਜੀ, ਆ ਸੀ ਉਹ ਬਹੁਤ ਰੇਟ ਲਾਇਆ ਪਰ ਨਹੀਂ ਬਣੀ ਗੱਲ,
ਇੱਥੇ ਚਾਰ ਭਰਾ ਚਾਰ ਭਰਾਵਾਂ ਦਾ ਘਰ ਸੀ, ਗਰੀਬ ਘਰ,
ਚਾਰ ਚਾਰ ਹੀ ਰੁੜ ਗਏ।
ਚਾਰੇ ਲੋੜ ਗਏ ਹੁਣ
ਖਾਸੀ ਕਾਲ ਰੱਖੀ ਵਿਚਾਰਾ ਮਿਹਨਤ ਕਰਕੇ। ਇਹ ਤੇ ਗੱਲ ਕੁੜੀ ਵੱਖਰੀ ਮਿਹਨਤ ਕਰਕੇ ਅਹ, ਕੰਮ ਕਰਦੀ ਹੈ, ਵੱਖਰਾ ਕਰਦਾ ਸੀ।
ਇਹ ਮਿਹਨਤ ਹੀ ਕਰਦੇ ਸੀਗੇ ਸਾਰੇ।
ਇਹ ਮਿਹਨਤ ਕਰੇ ਇਹਨਾਂ ਪਹਿਲੀ ਆਪਦੇ ਦਾਦਾ ਸੀ, ਦਾਦੇ ਕੋਲੇ ਇਹਨਾਂ ਮੁੱਲ ਲੈ ਕੇ ਹੋਰ ਘਰ ਇਹਨਾਂ ਇੱਕ ਮਰਲਾ ਵੀ ਨਹੀਂ ਥਾਂ ਕਿਸੇ, ਉਹ ਘਰ ਮੁੱਲ ਲੈ ਕੇ ਇਹਨਾਂ ਮਕਾਨ ਬਣਾਏ ਸੀ, ਬੜੇ ਔਖੇ ਬਣਾਏ ਆ।
ਬਸ।
ਤਾਂ ਵੀਰ ਜੀ ਤੁਹਾਡੇ ਨਾਲ ਅਸੀਂ ਸਕੈਨਰ ਲਾ ਰਹੇ ਹਾਂ, ਤਾਂ ਜ਼ਰੂਰ ਲੋਕ ਤੁਹਾਡੀ ਮਦਦ ਕਰਨਗੇ,
ਹਾਂਜੀ, ਠਾ ਹਾਂਜੀ, ਅਠਾਨਵੇਂ ਇਕਵੰਜਾ ਛਿਹੱਤਰ ਅੱਠ ਸਤਾਸੀ, ਅਠਾਨਵੇਂ ਇਕਵੰਜਾ
ਤਾਂ ਮਦਦ ਜ਼ਰੂਰ ਕਰਿਓ। ਮੈਂ ਨੰਬਰ ਇੱਕ ਦੁਬਾਰਾ ਬੋਲ ਦੇ।
ਅਠਾਨਵੇਂ ਇਕਵੰਜਾ ਛਿਹੱਤਰ ਅੱਠ ਸਤਾਸੀ।
ਤਾਂ ਮੈਂ ਤਾਂ ਇਹੀ ਕਹਿ ਸਕਦਾ ਕਿ ਮਦਦ ਜ਼ਰੂਰ ਕਰਿਓ। ਤਸਵੀਰਾਂ ਦੇਖ ਲਓ, ਮਲਬੇ ਦੇ ਵਿੱਚ ਤਬਦੀਲ ਹੋ ਗਿਆ। ਆ ਇੱਟਾਂ ਵਗੈਰਾ ਸਾਰੀਆਂ ਪਈਆਂ ਤੇ ਢਾਹ ਅਜੇ ਵੀ ਲੱਗੀ ਹੋਈ ਹੈ। ਤਾਂ ਹੁਣ ਦੂਜੀ ਤਸਵੀਰ ਹੋਰ ਦੇਖ ਲਓ, ਇੱਟਾਂ ਇੱਧਰ ਪਈਆਂ, ਇੱਟਾਂ ਰੱਖਣੀਆਂ ਕਿੱਥੇ? ਜੇਕਰ ਘਰ ਦਾ ਕੋਈ ਸਮਾਨ ਹੋਊਗਾ, ਥਾਂ ਹੋਊਗਾ ਤਾਂ ਬੰਦਾ ਰੱਖੂਗਾ। ਆਹ ਦੇਖ ਲਓ ਹਾਲਾਤ ਕੀ ਬਣੇ ਪਏ ਆ ਸਾਹਮਣੇ, ਇਹ ਇੱਟਾਂ ਪਈਆਂ, ਆਹ ਸ਼ਾਇਦ ਬੈੱਡ ਹੋਊਗਾ, ਆਹ ਟੁੱਟਿਆ ਪਿਆ ਇੱਥੇ, ਆਹ ਹਾਲਾਤ ਬਣੇ ਹੋਏ ਆ। ਤਾਂ ਮਦਦ ਜ਼ਰੂਰ ਕਰਿਓ, ਬੇਨਤੀ ਹੈ। ਕੈਮਰਾਮੈਨ ਸੋਨੂ ਹਰਦੀਪ, NNR NEWS, ਮੰਡਿਆਲੇ ਦੀ ਛਨਾ।